چل۔
کوئی ریکارڈ پا فیر۔
لا لو تسیں، وجاؤ، وجا لینا۔
منڈیاں بن نچدی دیکھنا۔
تیرے والا ہور آ، بائی والا ہور آ۔ بائی توں آپدا وجا، ایہنے بنا لینا تیرے نال۔
آہ رتی دا وچ آ جو۔
ہاں، آؤن دے، آ جانی آ۔
ایہہ چیزاں، ساریاں چیزاں نالوں ایہہ چیز ودھیا۔ سرنگی۔ 100 رنگ ہوندے نیں ایہہ چ۔
اچھا۔
تاں سرنگی کہندے نیں۔ اوہ ساڈے والے انگ تاں آہ سدھا لے۔
ایہہ ریکارڈ آ ساڈا۔
ایہہ ریکارڈ آ۔
ریکارڈ آ ساڈا ایہہ۔ ساڈا انگ آپدا۔
ایہہ تے جد بولدے آ فیر پتا لگدا۔ اوں تاں جانی۔
نہیں، نہیں جی، ودھیا لگدا۔ جیہنوں نہیں پتا اوہنوں لگدا۔
ایہہ ساڈے انگ نیں، آئے لہرے نیں وادھو دے۔
سسی والا مار دے پیس بائی۔ ہیں؟ سسی والا مار دے پیس۔ ایہناں دی سسی ہور آ، اپنی ہور آ۔
ساڈے انگ وزندار آ، دور دی آ۔
ਨਹੀਂ, ਨਹੀਂ, ਮਿਲ ਕੇ। ਰਿਦਮ ਚ ਆਉਣਾ ਔਖਾ ਇਹਦਾ, ਦਹੂਦ ਵਾਲੀ ਐ।
ਇਹ ਦਹੂਦ ਦਾ ਅੰਗ।
ਹਾਂ।
ਜੈਮਲ ਫਤਿਹ ਦਾ।
ਜੈਮਲ ਫਤਿਹ।
ਇਹ ਦਹੂਦ ਦਾ, ਇਹ ਜੈਮਲ ਫਤਿਹ ਦਾ।
ਸਾਡੇ ਅੰਗ ਇਹਨਾਂ ਦੇ ਬਾਈ ਵਾਲੇ ਹੋਰ ਆ, ਢਾਡੀਆਂ ਵਾਲੇ ਦੇ ਅੰਗ ਹੋਰ ਨੇ, ਹਨਾ?
ਸਾਡੀ ਸੱਸੀ ਆ।
ਹੁਣ ਤੂੰ ਕਲੀ ਦਾ ਅੰਗ ਲਾਏਗਾ, ਬਾਈ ਨੇ ਕਲੀ ਦਾ ਥੋੜ੍ਹੀ ਲਾਉਣਾ।
ਇਹ ਸੱਸੀ ਸਾਡੀ ਆ ਜੀ।
ਇਹ ਸੱਸੀ ਇਹਨਾਂ ਦੀ ਆ।
ਇਹ ਜੋੜੇ ਤੇ ਵੀ ਪੀਲੋ ਦਾ ਲੱਗ ਜਾਂਦੀ ਆ।
ਜੋੜੇ ਤੇ, ਜੋੜੇ ਤੋਂ ਬਾਅਦ ਪੀਲੋ ਦਾ ਸਿੰਗਲ ਦੀ ਲੱਗਦੀ ਐ ਜੀ। ਪੀਲੋ ਦਾ ਇਕੱਲਾ ਈ ਅੰਗ ਤੇ ਲੱਗਦੀ ਐ ਇਹ। ਜੋੜੇ ਤੋਂ ਨਹੀਂ ਲੱਗਦੀ ਪੀਲੋ।
ਆਹ ਜੋੜਾ ਸਾਡਾ।
ਆਹਾ।
ਠੀਕ ਆ।
ٹھیک اے جی، ਚਲ ਜੂ ਮਾੜਾ ਮੋਟਾ ਮੇਰਾ ਕੰਮ। ਹਾਂ ਜੀ।
ਦੱਸੋ ਬਾਈ, ਕਹਿੰਦਾ ਠੀਕ ਆ, ਚੱਲ ਜੂ ਕੰਮ?
ਕੀ ਅਰਥ ਆ?
ਚੱਲ ਜੂ।
ਕੀ ਅਰਥ ਆ ਬਾਈ? ਇਹਦਾ ਗੁੜ ਦੇ ਗਲ ਵਿੱਚ ਰੱਸਾ ਪਾਇਆ, ਕੋਈ ਕਿਸੇ ਪਾਸੇ ਨੂੰ ਖਿੱਚਦਾ, ਕੋਈ ਕਿਸੇ ਪਾਸੇ ਨੂੰ ਖਿੱਚਦਾ।
ਬਿਲਕੁਲ ਜੀ।
ਇਹ ਤੁਹਾਡੀ ਬਹਿਸ ਹੋਰ ਆ, ਸਾਡੀ ਹੋਰ ਆ।
ਬਿਲਕੁਲ ਜੀ।
ਹਾਂ, ਯਾਨੀ ਚੀਜ਼ ਗਾਉਣ ਇੱਕੋ ਈ ਹੋਊਗਾ।
ਗਾਉਣ ਇੱਕੋ ਈ ਆ।
ਜਿਹਨੂੰ ਜਾਣਦਾ। ਸਾਡੀ ਚੀਜ਼ ਚੱਲ ਬਾਹਲਾ ਚੱਲ ਰੁਪਈਏ ਚੋਂ ਠਿਆਨੀ ਤਾਂ ਸੱਚਾ ਈ ਆ।
ਨਹੀਂ ਨਹੀਂ, 100 ਪੂਰਾ ਈ ਪੂਰਾ ਰੁਪਈਆ ਸੱਚਾ।
ਸਾਡਾ ਦਹੂਦ ਦਾ ਗਾਉਣ ਇਹ ਹੈਗਾ, ਇਹ ਕਿਤਾਬੀ ਗਾਉਣ ਆ। ਨਹੀਂ ਹੋਰ ਸਾਡਾ ਕਿਤਾਬੀ ਗਾਉਣ ਕੋਈ ਨਹੀਂ। ਹੁਣ ਤਾਂ ਜਿਵੇਂ ਆਪਾਂ ਵੈਸੇ ਬੈਠੇ ਆਂ ਨਾ, ਗੱਲਾਂ ਕਰਦੇ ਆਂ, ਉਹ ਸਾਡੇ ਸ਼ਾਇਰ ਇਹੋ ਜਿਹੇ ਨੇ, ਉਹ ਤਾਂ ਮਰ ਗਏ ਹੁਣ। ਉਹਨਾਂ ਨੂੰ ਜਿਹੜੀ ਤਹਾਂ ਤੋਂ ਗੱਲ ਉਤਰਨੀ ਆ, ਉਹ ਨੋਟ ਕਰ ਲੈਣੀ ਆ ਜਦੀ। ਫੇਰ ਉਹਦੀ ਤਵਾਰੀਖ ਦੇਖਣੀ ਆ।